ਸੋਸ਼ਲ ਮੀਡੀਆ ਤੇ ਆਹ ਵੀਡੀਓ ਕਾਫੀ ਵਾਇਰਲ ਹੁੰਦੀ ਪਈ ਸੀ, ਜਿਸ ਨੂੰ ਤੁਹਾਨੂੰ ਅਸੀਂ ਬਾਅਦ ਦੇ ਵਿੱਚ ਦਿਖਾਉਂਦੇ ਆ ਤੇ ਉਸ ਤੋਂ ਬਾਅਦ ਕਈ ਅਜਿਹੇ ਖੁਲਾਸੇ ਸਾਹਮਣੇ ਆਉਣ ਲੱਗ ਪਏ ਨੇ ਜਿਸ ਬਾਬਤ ਸੋਚ ਕੇ ਲੋਕ ਵੀ ਹੈਰਾਨ ਹੋਏ ਪਏ ਨੇ ਕਿ ਹੁਣ ਤਾਂ ਚੀਜ਼ਾਂ ਅਸਲ ਦੇ ਵਿੱਚ ਸਾਹਮਣੇ ਆਉਣ ਲੱਗ ਪਈਆਂ ਨੇ। ਇੱਕ ਪਾਸੇ ਤੁਸੀਂ ਆਹ ਵਾਇਰਲ ਹੋ ਰਹੀ ਵੀਡੀਓ ਤੁਸੀਂ ਧਿਆਨ ਦੇ ਨਾਲ ਦੇਖ ਲਵੋ, ਇੱਕ ਚਿੱਟੀ ਦਾੜ੍ਹੀ ਵਾਲਾ ਸ਼ਖਸ ਜਿਸ ਤੇ ਚਿੱਟਾ ਪਜਾਮਾ ਤੇ ਚਿੱਟੀ ਦਸਤਾਰ ਵੀ ਪਾਈ ਹੋਈ ਹੈ, ਉਹ ਆਪ ਕਹਿੰਦਾ ਪਿਆ ਹੈ ਕਿ ਪੈਸੇ ਜਿਹੜੇ ਹੈ ਇਸ ਪਾਰਟੀ ਦੇ ਵੱਲੋਂ ਭੇਜੇ ਗਏ ਸਨ। ਤੇ ਦੂਸਰੇ ਪਾਸੇ ਪੁਲਿਸ ਵਾਲਿਆਂ ਦੇ ਵੱਲੋਂ ਚੈਕਿੰਗ ਤਫਤੀਸ਼ ਦੌਰਾਨ ਆਹ ਦੇਖ ਲਵੋ, ਮੇਜ਼ ਤੇ ਡੱਬੇ ਦੇ ਵਿੱਚ ਬੰਦ ਪਏ ਪੰਜ ਪੰਜ ਸੌ ਦੇ ਨੋਟ ਜਦੋਂ ਗਿਣਨੇ ਸ਼ੁਰੂਆਤ ਕੀਤੀ ਗਈ ਤਾਂ ਇਹ ਹਜ਼ਾਰਾਂ ਦੇ ਵਿੱਚ ਹੀ ਨਹੀਂ ਸਗੋਂ ਲੱਖਾਂ ਦੇ ਵਿੱਚ ਅਮਾਉਂਟ ਪਹੁੰਚ ਗਈ ਹੈ। ਹੁਣ ਜਨਾਬ ਤੁਸੀਂ ਇਸ ਖਬਰ ਤੋਂ ਤੁਸੀਂ ਸੁਣ ਕੇ ਹੈਰਾਨ ਹੋ ਜਾਣਾ ਕਿ ਸਭ ਤੋਂ ਪਹਿਲਾਂ ਜ਼ਿਮਨੀ ਚੋਣ ਜਿਹੜੀਆਂ ਕਿ ਪੰਜਾਬ ਦੇ ਵਿੱਚ ਚਾਰ ਥਾਵਾਂ ਤੇ ਸ਼ੁਰੂ ਹੋਣ ਜਾ ਰਹੀਆਂ ਨੇ, ਕੁਝ ਹੀ ਘੰਟਿਆਂ ਦੇ ਵਿੱਚ ਵੋਟਾਂ ਦੀ ਗਿਣਤੀ, ਕੁਝ ਹੀ ਘੰਟਿਆਂ ਦੇ ਵਿੱਚ ਵੋਟ ਪਾਉਣ ਦੇ ਲਈ ਲੋਕ ਵੀ ਨਿਕਲ ਜਾਣੇ ਆ, ਪਰ ਉਸ ਤੋਂ ਪਹਿਲਾਂ ਇਹ ਖਬਰ ਜ਼ਰੂਰ ਉਹਨਾਂ ਲੋਕਾਂ ਤੱਕ ਪਹੁੰਚਾ ਦੇਣਾ ਜਿਹੜੇ ਕਿ ਅੱਖਾਂ ਮੀਚ ਕੇ ਜਾਂ ਪੈਸੇ ਲੈ ਕੇ ਵੋਟਾਂ ਪਾਉਣ ਦੇ ਲਈ ਜਾਂਦੇ ਪਏ ਐ। ਭਾਵੇਂ ਕਿ ਜੇਕਰ ਗੱਲ ਕੀਤੀ ਜਾਵੇ ਚੱਬੇਵਾਲ, ਡੇਰਾ ਬਾਬਾ ਨਾਨਕ, ਗਿੱਦੜਬਾਹਾ, ਬਰਨਾਲਾ ਦੇ ਵਿੱਚ ਜ਼ਿਮਨੀ ਚੋਣਾਂ ਨੇ, ਪਰ ਅਜਿਹੇ ਦੇ ਵਿੱਚ ਇਹ ਤਸਵੀਰਾਂ ਗਿੱਦੜਬਾਹਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪੁਲਿਸ ਵਾਲਿਆਂ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਅਜਿਹੇ ਦੇ ਵਿੱਚ ਇਹ ਲੱਖਾਂ ਰੁਪਏ ਦੀ ਅਮਾਉਂਟ ਦੀ ਪਹਿਲਾਂ ਹੁਣ ਇਸ ਵੀਡੀਓ ਤੇ ਤੁਸੀਂ ਨਜ਼ਰ ਮਾਰ ਲਵੋ, ਉਸ ਤੋਂ ਬਾਅਦ ਪੁਲਿਸ ਵਾਲੇ ਕੀ ਆਖਦੇ ਪਏ ਨੇ ਅਤੇ ਕਿਸ ਪਾਰਟੀ ਦੇ ਸ਼ਖਸ ਦਾ ਨਾਮ ਸਾਹਮਣੇ ਆਉਂਦਾ ਪਿਆ ਏ, ਉਹ ਤੁਹਾਨੂੰ ਹੈਰਾਨ ਕਰ ਦੇਵੇਗਾ।
ਤੁਹਾਡਾ ਨਾਮ ਵੀਰ ਜੀ?
ਚੇਤਨ।
ਤੇ ਇਹ ਤੁਹਾਡੇ ਨਾਲ ਕਿਵੇਂ ਆਏ ਆ?
ਇਹ ਗੱਡੀ ਲੱਗੀ ਹੈ ਵੋਟਾਂ 'ਚ ਮੇਰੇ ਨਾਲ, ਤੇ ਪੈਸੇ ਅਸੀਂ ਇਹ ਜਿਹੜੇ ਵੰਡ- ਕਾਂਗਰਸ ਦੇ ਪਾਰਟੀ ਵਾਸਤੇ ਵੰਡਣ ਵਾਸਤੇ, ਮੁੱਲ ਵੋਟਾਂ ਵਾ- ਲੈਣ ਵਾਸਤੇ ਲ- ਲਏ ਆ ਜੀ।
ਤੁਹਾਨੂੰ ਪਤਾ ਸੀ ਵੋਟਾਂ ਲੱਗ ਕੇ ਆਏ?
ਹਾਂਜੀ, ਸਾਨੂੰ ਪਤਾ ਸੀ, ਪਰ ਅਸੀਂ ਗਲਤੀ ਮਾਫੀ ਮੰਗਦੇ ਆ ਇਸ ਗੱਲ ਤੋਂ।
ਤੇ ਪੈਸੇ ਕਿੱਥੋਂ ਆਏ?
ਪੈਸੇ ਉਹਨਾਂ ਨੇ ਦਿੱਤੇ ਜੀ।
ਸੋ ਜਨਾਬ ਤੁਸੀਂ ਇਹ ਵੀਡੀਓ ਤੇ ਨਜ਼ਰ ਮਾਰ ਲਈ, ਇਸ ਦੇ ਵਿੱਚ ਖੁਦ ਸਾਫ਼-ਸਾਫ਼ ਇਹ ਸ਼ਖਸ ਕਹਿੰਦਾ ਪਿਆ ਹੈ ਕਿ ਪੈਸੇ ਜਿਹੜੇ ਆ ਕਾਂਗਰਸ ਪਾਰਟੀ ਵਾਲਿਆਂ ਦੇ ਵੱਲੋਂ ਮੈਨੂੰ ਅੱਗੇ ਵੰਡਣ ਦੇ ਲਈ ਕਹਿ ਦਿੱਤਾ ਗਿਆ ਸੀ। ਇਸ ਤੋਂ ਬਾਅਦ ਕੁਝ ਹੋਰ ਸਵਾਲ ਤਾਂ ਬਾਕੀ ਹੀ ਨਹੀਂ ਬਚਿਆ। ਭਾਵੇਂ ਕਿ ਇਸ ਤੋਂ ਬਾਅਦ ਗੱਲ ਸਾਰੀ ਹੁਣ ਪੁਲਿਸ ਵਾਲਿਆਂ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਉਂਦੀ ਪਈ ਹੈ ਕਿ ਅਸਲ ਦੇ ਵਿੱਚ ਕੀ ਗੱਲ ਹੈ, ਪਰ ਦੂਸਰੇ ਪਾਸੇ ਹੁਣ ਆਹ ਬੈਂਚ ਤੇ ਪਏ ਪੈਸੇ ਅਤੇ ਇਸ ਬਾਬਤ ਜਦੋਂ ਅਸੀਂ ਖੁਦ ਸੀਨੀਅਰ ਪੁਲਿਸ ਅਫਸਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕਹੀ ਗੱਲ ਤੋਂ ਬਾਅਦ ਤਾਂ ਕਈ ਚੀਜ਼ਾਂ ਸਾਫ਼-ਸਾਫ਼ ਹੋ ਗਈਆਂ।
ਇਹ ਜੀ ਰਾਤ ਸਾਡੀ ਐਫ ਐਸ ਟੀ ਟੀਮ ਨੇ ਇੱਕ ਲੱਖ ਰੁਪਇਆ ਕੈਸ਼ ਰਿਕਵਰ ਕੀਤਾ ਸੀ।
ਉਸ ਤੋਂ ਇਲਾਵਾ ਅੱਜ ਦਿਨੇ ਸਾਡੀਆਂ ਚੈਕਿੰਗ ਟੀਮਾਂ ਨੇ ਫਿਰ ਦੋ ਲੱਖ ਰੁਪਇਆ ਕੈਸ਼ ਰਿਕਵਰ ਕੀਤਾ। ਇਹਨਾਂ 'ਚ ਇੱਕ ਚੇਤਨ ਹੈਗਾ ਲੜਕਾ ਜੋ ਕਿ ਮੁਕਤਸਰ ਸਾਹਿਬ ਦਾ ਰਹਿਣ ਵਾਲਾ, ਤੇ ਇੱਕ ਬਲਦੇਵ ਸਿੰਘ ਜੋ ਕਿ ਗਿੱਦੜਬਾਹਾ ਪਿੰਡ ਦਾ ਰਹਿਣ ਵਾਲਾ। ਇਹਨਾਂ ਤੋਂ ਦੋ ਲੱਖ ਰੁਪਇਆ ਕੈਸ਼ ਰਿਕਵਰ ਕੀਤਾ ਗਿਆ, ਜੋ ਕਿ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿਹਦੇ ਪੈਸੇ ਸੀ, ਅੱਗੇ ਕਿਹਨੇ ਵੰਡਣੇ ਸੀ, ਜਾਂਚ ਦੇ ਚ ਕੁਛ ਸਾਫ਼ ਹੋਇਆ?
ਇਹ ਜੀ ਇਹਨਾਂ ਤੋਂ ਜੋ ਅਸੀਂ ਸਰਸਰੀ ਪੁੱਛਗਿੱਛ ਕੀਤੀ ਹੈ, ਇਹਨਾਂ ਦੇ ਕਹਿਣ ਮੁਤਾਬਕ ਇਹ ਰਾਜਾ ਵੜਿੰਗ ਦੇ ਪੈਸੇ ਸਨ ਤੇ ਜੋ ਕਿ ਕਾਂਗਰਸ ਪਾਰਟੀ ਦੇ ਲਈ ਵੰਡੇ ਜਾ ਰਹੇ ਸਨ।
ਕਿੰਨੀ ਅਮਾਉਂਟ, ਕਿੰਨੀ ਟੋਟਲ ਹੁਣ ਤੱਕ ਰਿਕਵਰ ਹੋਈ ਸਾਰੀ?
ਇਹ ਹੁਣ ਤੱਕ ਤਿੰਨ ਲੱਖ ਰੁਪਇਆ ਕੈਸ਼ ਰਿਕਵਰ ਕੀਤਾ।
ਕਾਰਵਾਈ ਕਿਸ ਤਰ੍ਹਾਂ ਦੀ ਰਹੇਗੀ ਅੱਗੇ?
ਇਹ ਜੋ ਐਜ਼ ਪਰ ਲਾਅ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਸਾਡੀ ਐਫ ਐਸ ਟੀਮਾਂ ਅਮਲ ਚ ਲਿਆ ਰਹੀਆਂ ਨੇ।
Bureau report, Haqeeqat T V Punjabi.